ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆਪਣੇ YouTube channel ਤੇ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ Singapore ਵਿੱਚ work ਵੀਜ਼ੇ ਉੱਤੇ ਆਏ ਹੋਏ ਹਾਂ ਤੇ ਅੱਜ ਆਪਾਂ ਨੂੰ work ਵੀਜ਼ੇ ਉੱਤੇ ਆਇਆਂ ਨੂੰ ਪੂਰੇ 77 ਦਿਨ ਹੋ ਚੁੱਕੇ ਆ। ਤੇ ਪਿਛਲੇ ਕੁਝ ਦਿਨਾਂ ਤੋਂ ਆਪਾਂ ਨਾ ਵੀਡੀਓ ਜਿਹੜੀ ਨਹੀਂ ਪਾ ਸਕੇ, ਉਹ ਇਸ ਕਰਕੇ ਕਿ ਆਪਣੀ ਨਾਈਟ ਸ਼ਿਫਟ ਚੱਲ ਰਹੀ ਹੈ। ਨਾਈਟ ਸ਼ਿਫਟ ਜਿਹੜਾ work ਆ, ਉਹ ਕਾਫੀ ਓਵਰ ਟਾਈਮ ਹੋ ਜਾਂਦਾ ਗਾ, 16-17 ਘੰਟਿਆਂ ਦਾ work ਹੋ ਜਾਂਦਾ ਗਾ। ਇਸ ਕਰਕੇ ਟਾਈਮ ਬਹੁਤ ਘੱਟ ਮਿਲਦਾ ਗਾ ਵੀਡੀਓ ਪਾਉਣ ਦਾ। ਤੇ ਪਿਛਲੇ ਕੁਝ ਦਿਨਾਂ ਵਿੱਚ ਦੇਖਿਆ ਨਾ, ਇੱਕ ਘਟਨਾ ਹੋਈ ਆ ਤੇ ਵੈਸੇ ਤਾਂ ਉਸ ਬਾਰੇ ਹੁਣ ਬਹੁਤ ਚਰਚਾ ਹੋ ਚੁੱਕੀ ਹੈ, ਪਰ ਗੱਲ ਇਹ ਆ ਕਿ ਹੈ ਨਾ, ਅਸਲ ਜਿਹੜਾ ਜ਼ਿੰਮੇਵਾਰ ਹੈ ਇਸ ਘਟਨਾ ਦਾ, ਉਹ ਕੌਣ ਹੈ, ਤਾਂ ਅੱਜ ਆਪਾਂ ਉਸ ਬਾਰੇ ਗੱਲ ਕਰਾਂਗੇ। ਜਿਵੇਂ ਕਿ ਹੁਣ ਪਤਾ ਆਪਾਂ ਨੂੰ, ਜਿਵੇਂ America ਨੇ 103 ਜਿਹੜੇ ਇੰਡੀਅਨ ਆ, ਉਹ ਕੁਝ ਪੰਜਾਬ ਦੇ ਨੇ, ਕੁਝ ਹੋਰ ਸਟੇਟ ਦੇ ਨੇ, ਤੇ ਡਿਪੋਰਟ ਕਰਕੇ ਉਹ ਭੇਜੇ ਆ। ਉਹਨਾਂ ਨਾਲ ਜਿਹੜਾ ਵਰਤਾਵ ਕੀਤਾ, ਉਹ ਇੱਕ ਮੁਜਰਮਾਂ ਦੀ ਤਰ੍ਹਾਂ ਵਰਤਾਵ ਕੀਤਾ, ਹੈ ਨਾ। ਤੇ ਜਿਹੜਾ ਕਿਸੇ ਦੇਸ਼ ਵਿੱਚ ਇਲੀਗਲ ਤਰੀਕੇ ਨਾਲ ਜਾਣਾ, ਉਹ ਹੈ ਵੀ ਇੱਕ ਮੁਜਰਮ ਬੰਦੇ ਦਾ ਕੰਮ ਹੀ ਆ, ਤੇ ਕਿਤੇ ਨਾ ਕਿਤੇ ਇਹ ਗਲਤ ਵੀ ਆ। ਤੇ ਇਹ ਇੱਕ ਬਹੁਤ ਹੀ, ਹੈ ਨਾ, ਅਫਸੋਸ ਦੀ ਗੱਲ ਹੈ, ਕਿਉਂਕਿ ਬਹੁਤ ਸਾਰੇ ਪੈਸੇ ਲੱਗੇ ਹੁੰਦੇ ਆ, ਲੱਖਾਂ ਰੁਪਈਆ ਲੱਗਿਆ, ਲੱਖਾਂ ਜਿਹੜੀਆਂ ਹੁੰਦੀਆਂ ਮਨ ਵਿੱਚ ਕੋਈ ਪਲੈਨਿੰਗ ਹੁੰਦੀਆਂ ਗੀਆਂ ਪਰਿਵਾਰ ਦੀਆਂ ਜਾਂ ਕਿਸੇ ਵੀ ਤਰ੍ਹਾਂ ਦੀਆਂ ਲਾ ਲਓ, ਹੈ ਨਾ, ਬਹੁਤ ਇਹ ਗਲਤ ਗੱਲ ਹੋਈ। ਜਿਹੜੇ ਲੱਖਾਂ ਸੁਪਨੇ ਆ, ਉਹ ਇੱਕ ਦਿਨ 'ਚ ਚੂਰੋ ਚੂਰ ਹੋ ਜਾਣੇ, ਬਹੁਤ ਵੱਡੀ ਗੱਲ ਹੁੰਦੀ ਆ। ਪਰ ਇੱਥੇ, ਹੈ ਨਾ, ਗਲਤੀ ਆਪਾਂ ਕਿਸੇ ਦੀ ਨਹੀਂ ਮੰਨ ਸਕਦੇ, ਕਿਉਂਕਿ ਗਲਤੀ ਇਹ ਆਪਣੀ ਆ। ਆਪਾਂ ਜਦੋਂ ਲੱਖਾਂ ਰੁਪਈਆ ਲਾ ਰਹੇ ਹਾਂ, ਆਪਾਂ ਨੂੰ ਇਹ ਵੀ ਪਤਾ ਵੀ ਆਪਾਂ ਇਲੀਗਲ ਤਰੀਕੇ ਨਾਲ ਜਾ ਰਹੇ ਹਾਂ। ਇਲੀਗਲ ਤਰੀਕੇ ਨਾਲ ਕਿਸੇ ਵੀ ਦੇਸ਼ ਦੇ ਅੰਡਰ ਐਂਟਰੀ ਕਰਨੀ, ਉਹ ਗੁਨਾਹ ਹੀ ਆ ਨਾ, ਇੱਕ ਉਹ ਮੁਜਰਮ ਹੀ ਆ। ਚੰਗੀ ਗੱਲ ਹੈ ਕਿ ਜਿਹੜੇ ਵੀ ਉੱਥੇ ਆਪਣੇ ਵੀਰ ਸੀਗੇ, ਉਹਨਾਂ ਨੂੰ ਉਹਨਾਂ ਨੇ ਸਿਰਫ ਵਾਪਸ ਭੇਜ ਦਿੱਤਾ, ਕਿਉਂਕਿ ਜੇ ਕਿਸੇ ਆਪਾਂ ਦੇਸ਼ ਵਿੱਚ ਐਂਟਰੀ ਕਰਦੇ ਹਾਂ ਇਲੀਗਲ ਤਰੀਕੇ ਰਾਹੀਂ, ਤਾਂ ਉਹ ਉੱਥੇ ਸਜ਼ਾ ਵੀ ਹੋ ਸਕਦੀ ਹੈ, ਉਹਨਾਂ ਨੂੰ ਜੇਲ੍ਹ ਵੀ ਹੋ ਸਕਦੀ ਸੀ, ਵੱਡਾ ਜੁਰਮਾਨਾ ਵੀ ਪੈ ਸਕਦਾ ਸੀਗਾ, ਹੈ ਨਾ। ਚੰਗੀ ਗੱਲ ਇਹ ਹੈ ਵੀ ਉਹਨਾਂ ਨੂੰ ਵਾਪਸ ਭੇਜਤਾ। ਜਿਵੇਂ ਕਿ ਕੁਝ ਤਸਵੀਰਾਂ ਸਾਂਝੀਆਂ ਹੋਈਆਂ, ਹੈ ਨਾ, ਤੇ ਉਹਨਾਂ ਦੇ ਹੱਥ ਕੜੀਆਂ ਲੱਗੀਆਂ ਹੋਈਆਂ, ਮਤਲਬ ਉਹਨਾਂ ਨੇ ਆਪਣੇ ਵੱਲੋਂ ਸਾਰੇ ਲੋਕਾਂ ਨੂੰ ਮੁਜਰਮ ਹੀ ਕਰਾਰ ਕੀਤਾ, ਜਿੰਨੇ ਵੀ ਉੱਥੋਂ ਭੇਜੇ ਆ, 103 ਆ ਜਿਹੜੇ ਇੰਡੀਅਨ ਲੋਕ ਭੇਜੇ ਆ ਉਹਨਾਂ ਨੇ। America ਨੇ ਉਹਨਾਂ ਨੂੰ ਮੁਜਰਮ ਦੀ ਨਜ਼ਰ ਨਾਲ ਦੇਖਿਆ ਗਾ। ਤੇ ਇਸ ਸਾਰੀ ਘਟਨਾ ਪਿੱਛੇ ਕਾਰਨ ਗਲਤੀ ਹੈ ਜਿਹੜੀ, ਉਹ ਨਾ ਤਾਂ America ਦੀ ਆ, ਨਾ ਇਕੱਲੇ ਟਰੰਪ ਦੀ ਆ ਨਾ। ਜ਼ਿਆਦਾ ਗਲਤੀ ਜੇਕਰ ਆਪਾਂ ਦੇਖੀਏ ਤਾਂ ਆਪਣੇ ਹੀ ਇੰਡੀਅਨ ਲੋਕਾਂ ਦੀ ਆ, ਕਿਉਂਕਿ ਆਪਾਂ ਇੰਨੇ ਪੈਸੇ ਲਾ ਕੇ ਜਾ ਰਹੇ ਹਾਂ ਤੇ ਜਾ ਵੀ ਇਲੀਗਲ ਤਰੀਕੇ ਨਾਲ ਰਹੇ ਹਾਂ।
ਤਾਂ ਗਲਤੀ ਆਪਣੀ ਹੀ ਹੈ। ਜਿਵੇਂ ਆਪਣੇ ਪੰਜਾਬ ਵਿੱਚ, ਹੈ ਨਾ, ਪਰਦੇਸੀ ਆ ਰਹੇ ਆ, ਪ੍ਰਵਾਸੀ, ਆਪਾਂ ਉਹਨਾਂ ਨੂੰ ਕਹਿੰਦੇ ਵੀ ਆਪਣਾ ਕੰਮ ਖੋਹੀ ਜਾਂਦੇ ਇਹ, ਆਪਣੇ 'ਤੇ ਆ ਕੇ ਰਾਜ ਕਰੀ ਜਾਂਦੇ ਆ, ਆਪਣੇ ਪੰਜਾਬ 'ਚ ਆ ਕੇ ਪੈਰ ਪਸਾਰੀ ਜਾਂਦੇ। ਇਸੇ ਤਰ੍ਹਾਂ, ਹੈ ਨਾ, ਇੰਡੀਅਨ ਜਦੋਂ ਹੋਰ ਕਿਸੇ ਕੰਟਰੀ ਜਾਵਾਂਗੇ, ਆਪਾਂ ਵੀ ਪਰਦੇਸੀ ਵੱਜਾਂਗੇ। ਅਤੇ ਇਸ ਕਰਕੇ ਜਿਹੜੀ ਜ਼ਿਆਦਾਤਰ ਗਲਤੀ ਹੈ, ਉਹ ਆਪਣੀ ਹੀ ਰਹੂਗੀ ਇਹਦੇ ਵਿੱਚ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਕਿ ਆਪਾਂ ਇਲੀਗਲ ਤਰੀਕੇ ਨਾਲ ਜਾ ਰਹੇ ਹਾਂ, ਪਰ ਫਿਰ ਵੀ ਆਪਾਂ ਰਿਸਕ ਲੈਂਦੇ ਹਾਂ। ਅਤੇ ਇਸ ਕਰਕੇ, ਹੈ ਨਾ, ਕਿਸੇ ਇੱਕ ਦਾ ਦੋਸ਼ ਨਹੀਂ ਹੁੰਦਾ ਗਾ। ਪਰ ਸੋਚਣ ਵਾਲੀ ਗੱਲ ਇਹ ਵੀ ਆ, ਕਿਉਂਕਿ ਆਪਾਂ ਇੰਨੇ ਇੰਨੇ ਪੈਸੇ ਲਾ ਕੇ ਇਲੀਗਲ ਤਰੀਕੇ ਰਾਹੀਂ ਜਾ ਰਹੇ ਹਾਂ, ਨਹੀਂ ਕਿ ਆਪਾਂ ਨੂੰ ਪਤਾ ਹੁੰਦਾ ਕਿ ਲੱਖਾਂ ਲੋਕਾਂ ਦੀ ਜਿਹੜੀ ਜਾਨ ਜਾ ਚੁੱਕੀ ਹੈ ਉਹਨਾਂ ਜੰਗਲ ਜਿਹੜੇ ਡੌਂਕੀ ਲਾਉਂਦੇ ਨੇ, ਉਹਨਾਂ 'ਚ ਜਾਨ ਜਾ ਚੁੱਕੀ ਹੈ। ਡੌਂਕੀ ਲਾਉਂਦੇ ਸਮੇਂ ਕਈ ਲੋਕ ਉੱਥੇ ਫੜੇ ਵੀ ਜਾ ਚੁੱਕੇ ਆ। ਹੁਣ ਆਪਾਂ ਦੇਖਿਆ ਕਿ ਬਹੁਤ ਸਾਰੇ ਲੋਕ ਵਾਪਸ ਆ ਚੁੱਕੇ ਆ। ਅਤੇ ਆਪਾਂ ਨੂੰ ਇਹ ਗੱਲ ਸੋਚਣਾ ਚਾਹੀਦਾ, ਜੇਕਰ ਆਪਣਾ ਮਕਸਦ ਪੈਸੇ ਕਮਾਉਣਾ ਹੀ ਹੈ, ਤਾਂ ਹੋਰ ਬਥੇਰੀਆਂ ਕੰਟਰੀਆਂ ਨੇ। ਅਤੇ ਦੋਸਤੋ, ਮੇਰੀ ਤਾਂ ਇਹੀ ਸਲਾਹ ਕਿ ਤੁਸੀਂ ਜਿਹੜੀ ਵੀ ਕੰਟਰੀ ਵਿੱਚ ਜਾਂਦੇ ਹੋ, ਲੀਗਲ ਤਰੀਕੇ ਨਾਲ ਜਾਓ, ਪੈਸੇ ਕਮਾਓ ਅਤੇ ਵਾਪਸ ਪੰਜਾਬ ਨੂੰ ਆਓ। ਬਹੁਤ ਸਾਰੀਆਂ ਅਜਿਹੀਆਂ ਕੰਟਰੀਆਂ ਕਿ ਜਿੱਥੇ ਪੈਸੇ ਵੀ ਘੱਟ ਲੱਗਦੇ ਅਤੇ ਪੈਸੇ ਬਣਦੇ ਵੀ ਬਹੁਤ ਹੈ। 2-2, 2.5-2.5 ਲੱਖ ਬੰਦੇ ਇੱਥੇ ਹੁਣ ਜੇਕਰ ਮੈਂ Singapore ਦੀ ਗੱਲ ਕਰਾਂ ਤਾਂ 2-2, 2.5-2.5 ਲੱਖ, 1.5 ਲੱਖ ਬੰਦੇ ਮਹੀਨੇ ਦਾ ਕਮਾ ਰਹੇ ਆ ਆਰਾਮ ਨਾਲ, ਕੋਈ ਜ਼ਿਆਦਾ ਕੰਮ ਨਹੀਂ ਕਰਨਾ। ਡਰਾਈਵਿੰਗ ਹੋ ਗਈ ਜਾਂ ਕਿਸੇ ਕਿਸਮ ਦਾ ਸੁਪਰਵਾਈਜ਼ਰ ਲੈਵਲ 'ਤੇ ਹੈ, ਤਾਂ 2-2, 2.5-2.5 ਲੱਖ ਰੁਪਈਆ ਮਹੀਨੇ ਦਾ ਕਮਾ ਰਹੇ ਆ। ਅਤੇ ਹੋਰ ਵੀ ਬਥੇਰੀਆਂ ਕੰਟਰੀਆਂ। ਕਹਿਣ ਤੋਂ ਭਾਵ ਆ, ਹੈ ਨਾ, ਜਿੱਥੇ ਵੀ ਜਾਣਾ ਤੁਸੀਂ ਲੀਗਲ ਤਰੀਕੇ ਨਾਲ ਜਾਓ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਉਹਨਾਂ ਨੇ ਵਾਪਸ ਭੇਜ ਤੇ, ਜੇਕਰ ਇਹੀ ਬੰਦਿਆਂ ਨੂੰ ਉੱਥੇ ਕੋਈ ਸਜ਼ਾ ਸੁਣਾ ਦਿੱਤੀ ਜਾਂਦੀ ਜਾਂ ਕਿਸੇ ਜੇਲ੍ਹ ਹੋ ਜਾਂਦੀ, ਹੈ ਨਾ, ਤਾਂ ਬਹੁਤ ਜਿਹੜਾ ਮੁਸ਼ਕਲ ਹੋ ਜਾਣਾ ਸੀਗਾ। ਇਸ ਕਰਕੇ ਆਪਦੀ ਲਾਈਫ 'ਤੇ ਰਿਸਕ ਇੰਨਾ ਵੀ ਨਹੀਂ ਲੈਣਾ ਚਾਹੀਦਾ। ਅਤੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਆਪਣੇ ਚੈਨਲ ਨੂੰ ਕਰ ਲਓ subscribe, ਕਿਉਂਕਿ work ਪ੍ਰਤੀ ਆਪਾਂ ਜਿਹੜੀਆਂ ਨਵੀਆਂ ਨਵੀਆਂ ਵੀਡੀਓ ਅਪਡੇਟ ਆ, ਉਹ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।